ਪੰਜਾਬ ਬਚਾਓ! ਬਈਏ ਭਜਾਓ! ਪੰਜਾਬ ਬਚਾਓ! ਬਈਏ ਭਜਾਓ! ਪੰਜਾਬ ਬਚਾਓ! ਬਈਏ ਭਜਾਓ! ਪੰਜਾਬ ਬਚਾਓ!
ਪੰਜਾਬ 'ਚ ਪ੍ਰਵਾਸੀਆਂ ਦੇ ਖਿਲਾਫ ਵਿਰੋਧ ਵਧਣਾ ਸ਼ੁਰੂ ਹੋ ਗਿਆ ਹੈ। ਹੁਸ਼ਿਆਰਪੁਰ 'ਚ ਇੱਕ ਮਾਸੂਮ ਦੇ ਕਤਲ ਕਾਂਡ ਤੋਂ ਬਾਅਦ ਲੋਕ ਖਾਸੇ ਗੁੱਸੇ 'ਚ ਆ ਗਏ ਨੇ। ਨਿਊ ਦੀਪਨਗਰ ਦੇ ਵਿੱਚ 5 ਸਾਲ ਦੇ ਇੱਕ ਜਵਾਕ ਦੇ ਕਤਲ ਦੇ ਮਸਲੇ 'ਚ ਲੋਕ ਇੰਨੇ ਗੁੱਸੇ 'ਚ ਆ ਗਏ ਨੇ ਕਿ ਉਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ 'ਚੋਂ ਬਾਹਰ ਕੱਢਣ ਦੀ ਮੰਗ ਚੱਕ ਦਿੱਤੀ ਹੈ। ਲੋਕਾਂ ਨੇ ਇਸ ਮੌਕੇ ਦੇ ਉੱਤੇ ਕੈਂਡਲ ਮਾਰਚ ਕੱਢਿਆ ਤੇ ਇਸ ਦੇ ਨਾਲ ਨਾਲ ਆਪਣਾ ਗੁੱਸਾ ਵੀ ਦਿਖਾਇਆ। ਉਹਨਾਂ ਨੇ ਕਿਹਾ ਕਿ ਕਾਨੂੰਨ ਬਣਨਾ ਚਾਹੀਦਾ ਵਾ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਨਹੀਂ ਰਹਿਣੇ ਚਾਹੀਦੇ। ਹੁਣ ਇਸ ਗੱਲ ਨੂੰ ਲੈ ਕੇ ਇਹ ਮੰਗ ਤੂਲ ਫੜਦੀ ਜਾ ਰਹੀ ਹੈ ਤੇ ਲੋਕ ਵੀ ਖਾਸੇ ਗੁੱਸੇ 'ਚ ਨੇ ਔਰ ਲੋਕਾਂ ਦੇ ਗੁੱਸੇ ਦੀ ਵਜ੍ਹਾ ਇਹੀ ਹੈ ਕਿ ਇਹੋ ਜਿਹੇ ਸੰਗੀਨ ਗੁਨਾਹ ਜਦੋਂ ਹੁੰਦੇ ਨੇ ਤਾਂ ਫਿਰ ਪੂਰੇ ਦਾ ਪੂਰਾ ਭਾਈਚਾਰਾ ਹੀ ਨਿਸ਼ਾਨੇ ਤੇ ਆ ਜਾਂਦਾ ਹੈ ਔਰ ਇਸੇ ਕਰਕੇ ਹੁਣ ਇਸ ਵੇਲੇ ਨਿਸ਼ਾਨੇ ਤੇ ਨੇ ਪੰਜਾਬ 'ਚ ਪ੍ਰਵਾਸੀ। ਔਰ ਪੰਜਾਬ 'ਚ ਪ੍ਰਵਾਸੀ ਪਹਿਲਾਂ ਵੀ ਮੁੱਦਾ ਬਣੇ ਹੋਏ ਨੇ ਔਰ ਇਸ ਕੇਸ ਤੋਂ ਬਾਅਦ ਤਾਂ ਇਸ ਮੁੱਦੇ ਨੇ ਹੋਰ ਵੀ ਤੇਜ਼ੀ ਫੜ ਲਈ ਹੈ। ਤੁਸੀਂ ਆਪ ਹੀ ਦੇਖ ਲਵੋ ਕਿਵੇਂ ਲੋਕ ਗੁੱਸੇ ਦੇ ਵਿੱਚ ਦਿਖਾਈ ਦਿੱਤੇ ਔਰ ਕਿਵੇਂ ਹੋ ਗਿਆ ਹੈ ਇਸ ਮੁਹਿੰਮ ਦਾ ਆਗਾਜ਼।
ਜੋ ਅੱਜ ਤੋਂ 4-5 ਦਿਨ ਪਹਿਲਾਂ ਜੋ ਇੱਕ ਗਰੀਬ ਪਰਿਵਾਰ ਦੇ ਨਾਲ ਇੱਕ ਬਹੁਤ ਹੀ ਮਾਸੂਮ ਬੱਚਾ ਜਿਹੜਾ 4-5 ਸਾਲ ਦਾ, ਤੁਸੀਂ ਦੇਖੀਆਂ ਹੋਣੀਆਂ ਉਸ ਦੀਆਂ ਔਰ ਉਸ ਦੀ ਭੈਣ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ। ਮੈਂ ਸਮਝਦਾ ਵੀ ਮੁੰਡੇ ਸੁੱਖਣ ਲਈ ਲੋਕ ਮੰਦਰ, ਗੁਰਦੁਆਰੇ, ਮਸਜਿਦਾਂ ਵਿੱਚ ਸੁੱਖਣਾ ਸੁੱਖਦੇ ਆ, ਪਰ ਜੇ ਸੁੱਖਣਾ ਸੁੱਖ ਕੇ ਇਹੋ ਜਿਹੇ ਬੱਚੇ ਲੈ ਕੇ ਅੱਜ ਹਾਲਾਤ ਇਹੋ ਜਿਹੇ ਹੋ ਗਏ ਵੀ ਅਸੀਂ ਅੱਜ ਆਪਣੇ ਬੱਚਿਆਂ ਨੂੰ, ਜਿਹੜਾ ਪਹਿਲਾਂ ਲੜਕੀਆਂ ਦੀ ਰਾਖੀ ਤਾਂ ਕਰਦੇ ਸੀ, ਅੱਜ ਲੜਕਿਆਂ ਦੀ ਰਾਖੀ ਵੀ ਬਰਾਬਰ ਹੀ ਕਰਨੀ ਪੈਣੀ ਹੈ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਔਰ ਚੇਤਾਵਨੀ ਕਰਦੇ ਵੀ ਵਿਧਾਨ ਸਭਾ ਦੇ ਵਿੱਚ ਇਹੋ ਜਿਹਾ ਕੋਈ ਨਾ ਕੋਈ ਜਿਹੜਾ ਲਾਅ ਇਹੋ ਜਿਹਾ ਜ਼ਰੂਰ ਬਣਾਇਆ ਜਾਵੇ, ਜਿੱਥੇ ਇਹੋ ਜਿਹੇ ਦਰਦਨਾਕ ਹਾਦਸੇ ਹੁੰਦੇ ਆ ਔਰ ਜਿਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਵਾ, ਉਹਨਾਂ ਲਈ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਔਰ ਫਾਂਸੀ ਦੀ ਸਜ਼ਾ। ਮੈਂ ਸਮਝਦਾ ਜਿਸ ਜੇਲ੍ਹ ਦੇ ਵਿੱਚ ਇਹ ਜਾਂਦਾ, ਉੱਥੇ ਦੇ ਜਿਹੜੇ ਲੋਕ ਪੰਜਾਬੀ ਰਹਿ ਰਹੇ ਆ, ਉਹਨਾਂ ਨੂੰ ਵੀ ਅਪੀਲ ਆ ਵੀ ਇਹਨੂੰ ਜੇਲ੍ਹ ਦਾ ਨਜ਼ਾਰਾ ਜਿਹੜਾ ਇੱਕ ਵਾਰ ਜ਼ਰੂਰ ਦਿਖਾਇਆ ਜਾਵੇ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ ਸਾਰਿਆਂ ਨੂੰ। ਅੱਜ ਬਹੁਤ ਹੀ ਦੁੱਖ ਦਾ ਸਮਾਂ ਹੈ, ਕਿਉਂਕਿ ਜੋ ਸਾਡਾ ਬੱਚਾ ਹਰਵੀਰ ਸਿੰਘ, ਦੀਪਨਗਰ ਦਾ ਰਹਿਣ ਵਾਲਾ, ਉਸ ਨੂੰ ਬਹੁਤ ਹੀ ਕਰੂਰਤਾ ਦੇ ਨਾਲ ਉਸ ਵਹਿਸ਼ੀ ਦਰਿੰਦੇ ਨੇ ਜੋ ਉਹਦਾ ਕਤਲ ਕਰਕੇ ਅੰਜਾਮ ਦਿੱਤਾ, ਇਹ ਬਹੁਤ ਨਿੰਦਨੀय ਆ, ਬਹੁਤ ਹੀ ਨਿੰਦਨੀय ਹੈ। ਔਰ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨੂੰ ਫਾਸਟ ਟਰੈਕ ਤੇ ਚਲਾ ਕੇ ਉਸ ਕਰੂਰਤਾ ਕਰਨ ਵਾਲੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਫਾਂਸੀ ਦਿੱਤੀ ਜਾਵੇ। ਔਰ ਮੈਂ ਬੇਨਤੀ ਕਰਦਾ ਸਰਕਾਰ ਅੱਗੇ ਕਿ ਵਿਧਾਨ ਸਭਾ ਦੇ ਵਿੱਚ ਬਹੁਮਤ ਦੇ ਵਿੱਚ ਸਰਕਾਰ ਹੈ ਔਰ ਬਹੁਮਤ 'ਚ ਹੁੰਦੇ ਹੋਏ ਉਹ ਇੱਕ ਬਹੁਤ ਸਖਤ ਬਿੱਲ ਲੈ ਕੇ ਆਏ, ਕਿਉਂਕਿ ਐਸੀ ਕਰੂਰਤਾ ਕਰਨ ਵਾਲੇ ਕਿਸੇ ਵੀ ਇਨਸਾਨ ਨੂੰ ਉਹਨੂੰ ਬਖਸ਼ਿਆ ਨਾ ਜਾਵੇ, ਉਹਦੇ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਸਪੈਸ਼ਲ, ਬਿੱਲ ਲਿਆ ਕੇ ਵਿਧਾਨ ਸਭਾ ਵਿੱਚ ਉੱਥੇ ਸਪੈਸ਼ਲ ਕਾਨੂੰਨ ਬਣਾਇਆ ਜਾਵੇ ਤਾਂ ਕਿ ਇਹੋ ਜਿਹੇ ਦਰਿੰਦੇ ਨੂੰ ਪਬਲਿਕ ਦੇ ਵਿੱਚ ਖੜੇ ਹੋ ਕੇ ਇੱਟਾਂ ਮਾਰ ਕੇ ਉਸ ਨੂੰ ਮਾਰਿਆ ਜਾਵੇ। ਇਹ ਬੇਨਤੀ ਹੈ ਸਰਕਾਰ ਅੱਗੇ, ਕਿਉਂਕਿ ਜੇ ਇਸ ਤਰ੍ਹਾਂ ਦੇ ਸਰਕਾਰ ਕੋਈ ਪੱਗ ਨਹੀਂ ਲਏਗੀ ਔਰ ਲੋਕਾਂ ਦੀਆਂ ਭਾਵਨਾਵਾਂ ਨਾਲ ਇਸੇ ਤਰ੍ਹਾਂ ਖਿਲਵਾੜ ਕਰੇਗੀ, ਤਾਂ ਫਿਰ ਉਹ ਸਮਾਂ ਦੂਰ ਨਹੀਂ। ਤੁਸੀਂ ਨੇਪਾਲ ਵੀ ਦੇਖਿਆ, ਨੇਪਾਲ ਦੇ ਵਿੱਚ ਵੀ ਲੋਕ ਬਾਗੀ ਹੋਏ ਤੇ ਫਿਰ ਜਿਹੜੀਆਂ ਸੱਤਾਧਾਰੀਆਂ ਪਾਰਟੀਆਂ, ਉਹਨਾਂ ਦਾ ਕੀ ਹਾਲ ਹੋਇਆ, ਉਹ ਵੀ ਪਤਾ ਲੱਗਦਾ ਫਿਰ। ਇਸ ਕਰਕੇ ਬੇਨਤੀ ਹੈ, ਸਮਾਂ ਰਹਿੰਦੇ ਸਰਕਾਰ ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਲਵੇ ਔਰ ਇਹ ਜਿਹੜੇ ਮਾਪੇ ਆ ਉਹ ਬੱਚਿਆਂ ਦੇ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਸ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਜਿਹੜਾ ਕਰੂਰਤਾ ਕਰਨ ਵਾਲਾ ਇਨਸਾਨ ਆ, ਇਸ ਨੂੰ ਜਲਦ ਤੋਂ ਜਲਦ ਕੋਰਟ ਦੇ ਉੱਤੇ ਫਾਸਟ ਟਰੈਕ ਤੇ ਚਲਾ ਕੇ ਇਹਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਆ ਔਰ ਇਹ ਦਿਨਾਂ ਦੇ ਵਿੱਚ ਫੈਸਲਾ ਹੋਣਾ ਚਾਹੀਦਾ। ਧੰਨਵਾਦ। ਜੈ ਭੀਮ, ਜੈ ਭਾਰਤ।
ਪੰਜਾਬੀਆਂ ਦੀ ਮੰਗ ਆ ਕਿ ਜਿੰਨੇ ਵੀ ਪ੍ਰਵਾਸੀ ਆ, ਉਹਨਾਂ ਦੀ ਪੀਸੀਸੀ ਕਰਵਾਈ ਜਾਵੇ, ਉਹਨਾਂ ਦੇ ਜਿਹੜੇ ਸਰਟੀਫਿਕੇਟ ਆ, ਉਹ ਲਿਆਂਦੇ ਜਾਣ। ਗੁੰਡਾਗਰਦੀ ਕਰਦੇ ਆ ਔਰ ਇਹ ਯੂਪੀ ਤੋਂ ਕ੍ਰਾਈਮ ਕਰਕੇ ਇੱਥੇ ਮਤਲਬ ਸਾਡੇ ਪੰਜਾਬ ਦੇ ਵਿੱਚ ਆ ਜਾਂਦੇ ਆ, ਅਦਰ ਸਟੇਟਾਂ ਵਿੱਚ ਚੱਲ ਜਾਂਦੇ ਆ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰਨੀ ਚਾਹੁੰਦਾ ਆ, ਤੁਸੀਂ ਇਹ ਨਾ ਸਮਝੋ ਕਿ ਪੰਜਾਬ 'ਚ ਸਿੱਖੀਜ਼ਮ ਕਰਕੇ ਪ੍ਰਵਾਸੀਆਂ ਦਾ ਵਿਰੋਧ ਹੋ ਰਿਹਾ, ਇਦਾਂ ਨਹੀਂਗਾ। ਜਿਹੜਾ ਮਹਾਰਾਸ਼ਟਰ ਆ, ਮਹਾਰਾਸ਼ਟਰ ਇੱਕ ਹਿੰਦੂ ਸਟੇਟ ਆ। ਮਹਾਰਾਸ਼ਟਰ ਦੇ ਵਿੱਚ ਵੀ ਜਿਹੜੇ ਪ੍ਰਵਾਸੀਆਂ ਦਾ ਜਿਹੜਾ ਵਿਰੋਧ ਹੋ ਰਿਹਾ, ਉਹਦੇ ਵਿੱਚ ਵੀ ਬਿਹਾਰੀਆਂ ਦਾ ਤੇ ਯੂਪੀ ਵਾਲਿਆਂ ਦਾ ਵਿਰੋਧ ਹੋ ਰਿਹਾ। ਔਰ ਮਹਾਰਾਸ਼ਟਰ ਵਾਲੇ ਆਪਣੇ ਕਲਚਰ ਨੂੰ ਬਚਾਉਣ ਦੇ ਲਈ, ਆਪਣੀ ਮਰਾਠੀ ਭਾਸ਼ਾ ਨੂੰ ਬਚਾਉਣ ਦੇ ਲਈ ਉੱਥੇ ਫਾਈਟ ਲੜ ਰਹੇ ਆ। ਔਰ ਮੇਰੀ ਆਪਣੇ ਸਾਰੇ ਪੰਜਾਬੀਆਂ ਨੂੰ ਅਪੀਲ ਆ, ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਸਾਨੂੰ ਆਪਣੇ ਕਲਚਰ ਦੇ ਲਈ, ਸਾਨੂੰ ਆਪਣੇ ਸੱਭਿਆਚਾਰ ਦੇ ਲਈ, ਸਾਨੂੰ ਆਪਣੀ ਪੰਜਾਬੀ ਮਾਂ ਬੋਲੀ ਦੇ ਲਈ ਸਾਨੂੰ ਇਕੱਠੇ ਹੋਣਾ ਪੈਣਾ। ਸਾਨੂੰ ਆਪਣੇ ਬੱਚਿਆਂ ਦੀ ਸੁਰੱਖਿਆ ਦੇ ਲਈ, ਸਾਨੂੰ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਸਾਨੂੰ ਇਕੱਠੇ ਹੋਣਾ ਪੈਣਾ। ਇਸ ਕਰਕੇ ਸਾਰੇ ਜਾਤ ਪਾਤ ਉੱਪਰ ਉੱਠ ਕੇ ਇੱਕ ਪੰਜਾਬੀ ਦੇ ਝੰਡੇ ਥੱਲੇ ਹੋ ਕੇ ਆਪਾਂ ਪੰਜਾਬ ਦੇ ਭਵਿੱਖ ਦੇ ਲਈ ਲੜੀਏ। ਔਰ ਆਪਾਂ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਉਹ ਵਿਧਾਨ ਸਭਾ 'ਚ ਬਿੱਲ ਪਾਸ ਕਰੇ ਕਿ ਜਿਹੜੇ ਪ੍ਰਵਾਸੀ ਆਉਂਦੇ ਆ ਬਾਹਰੋਂ, ਉਹ ਆ ਕੇ ਮਹੀਨੇ ਵਿੱਚ ਹੀ ਆਪਣੇ ਰਾਸ਼ਨ ਕਾਰਡ ਤੇ ਆਧਾਰ ਕਾਰਡ ਬਣਾ ਲੈਂਦੇ ਆ, ਉਹਨਾਂ ਤੇ ਰੋਕ ਲਗਾਈ ਜਾਵੇ। ਜਿੱਦਾਂ ਹਿਮਾਚਲ 'ਚ ਸਾਡਾ ਪੰਜਾਬੀ ਜਾ ਕੇ ਕੋਈ ਜ਼ਮੀਨ ਨਹੀਂ ਲੈ ਸਕਦਾ, ਪਰ ਇਸ ਟਾਈਮ ਦੇਖੋ ਪ੍ਰਵਾਸੀ ਇਸ ਟਾਈਮ ਜਿੱਥੇ ਤੁਸੀਂ ਦੇਖ ਲਓ, ਜਿਹੜੇ ਕੰਮ ਵਿੱਚ ਤੁਸੀਂ ਦੇਖ ਲਓ, ਸਾਰੇ ਪਾਸੇ ਪ੍ਰਵਾਸੀ ਜਿਹੜੇ ਸਾਡੇ ਪੰਜਾਬੀ ਆ, ਸਾਡੇ ਪੰਜਾਬੀ ਨੂੰ ਦਬਾਇਆ ਜਾ ਰਿਹਾ। ਇਸ ਕਰਕੇ ਸਾਨੂੰ ਉੱਠਣਾ ਪੈਣਾ, ਸਾਨੂੰ ਉੱਠਣਾ ਪੈਣਾ ਆਪਣੇ ਸੱਭਿਆਚਾਰ ਦੇ ਲਈ, ਸਾਨੂੰ ਉੱਠਣਾ ਪੈਣਾ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਉਹਨਾਂ ਦੇ ਫਿਊਚਰ ਦੇ ਲਈ।